ਇਮੀਗ੍ਰੇਸ਼ਨ ਕਸਟਮ ਐਨਫੋਰਸਮੈਂਟ ਆ, ਉਹਨਾਂ ਨੂੰ ਲੋਕ ਪੈ ਜਾਂਦੇ ਕਈ ਵਾਰੀ, ਵਾਇਲੈਂਸ ਹੋ ਜਾਂਦੀ ਆ ਉੱਥੇ। ਲਾਸ ਐਂਜਲਸ ਦੇ ਵਿੱਚ ਆਪਾਂ ਜਾਣਦੇ, ਕੈਲੀਫੋਰਨੀਆ ਦੇ ਵਿੱਚ ਜੋ ਕੁਝ ਹੋਇਆ ਸੀ, ਫਿਰ ਉਹਨਾਂ ਦਾ ਸਾਥ ਦੇਣ ਲਈ, ਮਤਲਬ ਆਈਸ ਵਾਲੇ ਫੜਨ ਜਾਂਦੇ ਆ, ਉਹਨਾਂ ਦਾ ਸਾਥ ਦੇਣ ਲਈ ਇਹ ਫਿਰ ਨੈਸ਼ਨਲ ਗਾਰਡ ਲਾਉਂਦੇ ਆ। ਸੁਪਰੀਮ ਕੋਰਟ ਨੇ ਹੁਣ ਅਮਰੀਕਾ ਦੇ ਵਿੱਚ ਇਹ ਗੱਲ ਕਹਿ ਦਿੱਤੀ ਹੈ, ਨੈਸ਼ਨਲ ਗਾਰਡ ਟਰੂਪਸ ਨੇ ਉਹਨਾਂ ਨੂੰ ਸ਼ਿਕਾਗੋ ਦੇ ਵਿੱਚ ਨਹੀਂ ਲਾ ਸਕਦੇ। ਹਾਲਾਂਕਿ ਇਹ ਫਾਈਨਲ ਡਿਸੀਜਨ ਨਹੀਂ ਹੈ, ਪਰ ਉਹਨਾਂ ਨੇ ਟੈਂਪਰੇਰੀਲੀ ਇਸ ਚੀਜ਼ ਨੂੰ ਬਲੌਕ ਕਰ ਦਿੱਤਾ। ਕੇਸ ਜਿਹੜਾ ਆ ਕੋਰਟ ਦੇ ਵਿੱਚ ਚੱਲਦਾ ਰਹੂਗਾ। ਅਗਲਾ ਮਾਮਲਾ ਨੈਸ਼ਨਲ ਗਾਰਡ ਦਾ ਆ। ਰਾਸ਼ਟਰਪਤੀ ਟਰੰਪ ਨੇ ਨੈਸ਼ਨਲ ਗਾਰਡ ਕਈ ਸ਼ਹਿਰਾਂ ਦੇ ਵਿੱਚ ਲਾਏ ਤੇ ਸ਼ਿਕਾਗੋ ਦੇ ਵਿੱਚ ਇਹਨਾਂ ਬਾਰੇ ਹੁਣ ਕੋਰਟ ਨੇ ਇਹਨਾਂ ਦੇ ਉਲਟ ਫੈਸਲਾ ਦੇ ਦਿੱਤਾ ਵੀ ਤੁਸੀਂ ਉੱਥੇ ਨਹੀਂ ਲਾ ਸਕਦੇ। ਜਿਹੜੇ ਆਈਸ ਵਾਲੇ ਨੇ, ਜਿਹੜੀ ਆਪਾਂ ਪਹਿਲੀ ਗੱਲ ਕੀਤੀ ਆ ਵੀ ਹੁਣ ਡਿਟੈਂਸ਼ਨ ਸੈਂਟਰ ਬਣਾ ਰਹੇ ਜਾਂ ਵੇਅਰ ਹਾਊਸਾਂ ਦੇ ਵਿੱਚ ਲੋਕਾਂ ਨੂੰ ਰੱਖਣਾ, ਉਹ ਫੜਨੇ ਕਿਹਨੇ ਆ? ਫੜਨੇ ਆਈਸ ਨੇ ਆ। ਆਈਸ ਜਿਹੜੀ ਇਹ ਇਮੀਗ੍ਰੇਸ਼ਨ ਕਸਟਮ ਐਨਫੋਰਸਮੈਂਟ ਆ, ਉਹਨਾਂ ਨੂੰ ਲੋਕ ਪੈ ਜਾਂਦੇ ਕਈ ਵਾਰੀ, ਵਾਇਲੈਂਸ ਹੋ ਜਾਂਦੀ ਆ ਉੱਥੇ। ਲਾਸ ਐਂਜਲਸ ਦੇ ਵਿੱਚ ਆਪਾਂ ਜਾਣਦੇ, ਕੈਲੀਫੋਰਨੀਆ ਦੇ ਵਿੱਚ ਜੋ ਕੁਝ ਹੋਇਆ ਸੀ, ਫਿਰ ਉਹਨਾਂ ਦਾ ਸਾਥ ਦੇਣ ਲਈ, ਮਤਲਬ ਆਈਸ ਵਾਲੇ ਫੜਨ ਜਾਂਦੇ ਆ, ਉਹਨਾਂ ਦਾ ਸਾਥ ਦੇਣ ਲਈ ਇਹ ਫਿਰ ਨੈਸ਼ਨਲ ਗਾਰਡ ਲਾਉਂਦੇ ਆ। ਸੁਪਰੀਮ ਕੋਰਟ ਨੇ ਹੁਣ ਅਮਰੀਕਾ ਦੇ ਵਿੱਚ ਇਹ ਗੱਲ ਕਹਿ ਦਿੱਤੀ ਹੈ ਕਿ ਤੁਸੀਂ ਫॉर ਨਾਓ, ਮਤਲਬ ਹੁਣ, ਕੱਲ੍ਹ ਨੂੰ ਕੀ ਹੋਣਾ ਪਤਾ ਨਹੀਂ, ਨੈਸ਼ਨਲ ਗਾਰਡ ਟਰੂਪਸ ਨੇ ਉਹਨਾਂ ਨੂੰ ਸ਼ਿਕਾਗੋ ਦੇ ਵਿੱਚ ਨਹੀਂ ਲਾ ਸਕਦੇ। ਹਾਲਾਂਕਿ ਇਹ ਫਾਈਨਲ ਡਿਸੀਜਨ ਨਹੀਂ ਹੈ, ਪਰ ਉਹਨਾਂ ਨੇ ਟੈਂਪਰੇਰੀਲੀ ਇਸ ਚੀਜ਼ ਨੂੰ ਬਲੌਕ ਕਰ ਦਿੱਤਾ। ਕੇਸ ਜਿਹੜਾ ਆ ਕੋਰਟ ਦੇ ਵਿੱਚ ਚੱਲਦਾ ਰਹੂਗਾ, ਬਸ ਸਟੇ ਮਿਲ ਗਈ ਜਿਹਨੂੰ ਆਪਾਂ ਕਹਿੰਦੇ ਆ ਕਿ ਰਾਸ਼ਟਰਪਤੀ ਟਰੰਪ ਚਾਹੁੰਦੇ ਆ ਕਿ ਨੈਸ਼ਨਲ ਗਾਰਡ ਉੱਥੇ ਲਾਏ ਜਾਣ। ਇਹ ਮਾਮਲਾ ਆਪਾਂ ਪਹਿਲਾਂ ਵੀ ਕਈ ਵਾਰੀ ਜਿਹੜਾ ਸਾਂਝਾ ਕੀਤਾ ਤੁਹਾਡੇ ਦੇ ਨਾਲ, ਉਹ ਇਸ ਕਰਕੇ ਚਾਹੁੰਦੇ ਆ ਕਿ ਜਿਹੜੇ ਜਿਹੜੇ ਫੈਡਰਲ ਇਮੀਗ੍ਰੇਸ਼ਨ ਆਫੀਸਰਸ ਨੇ ਜਾਂ ਜਿਹੜੀਆਂ ਫੈਡਰਲ ਬਿਲਡਿੰਗਸ ਨੇ, ਜਦੋਂ ਕੋਈ ਪ੍ਰੋਟੈਸਟ ਹੁੰਦੇ ਆ, ਦੰਗੇ ਹੁੰਦੇ ਆ ਜਾਂ ਇਮੀਗ੍ਰੇਸ਼ਨ ਐਨਫੋਰਸਮੈਂਟ ਦੇ ਨਾਲ ਸੰਬੰਧਿਤ ਸ਼ਿਕਾਗੋ ਦੇ ਵਿੱਚ, ਉਸ ਵੇਲੇ ਆਪਣੇ ਸਰਕਾਰੀ ਸੰਪਤੀ ਨੂੰ ਤੇ ਸਰਕਾਰੀ ਮੁਲਾਜ਼ਮਾਂ ਨੂੰ ਬਚਾਇਆ ਜਾ ਸਕੇ। ਇਲੀਨੋਇਸ ਇਸ ਗੱਲ ਦਾ ਵਿਰੋਧ ਕਰਦਾ, ਜਿਹੜੀ ਸਟੇਟ ਆ ਇਲੀਨੋਇਸ ਦੇ ਵਿੱਚ ਸ਼ਿਕਾਗੋ ਆ, ਇਲੀਨੋਇਸ ਦੇ ਜਿਹੜੇ ਲੀਡਰਸ ਨੇ, ਇਨਕਲੂਡਿੰਗ ਉਹਨਾਂ ਦੇ ਗਵਰਨਰ ਨੇ ਜਿਹੜੇ ਜੇਬੀ ਪ੍ਰਿਟਜ਼ਕਰ, ਉਹ ਕਹਿੰਦੇ ਆ ਕਿ ਸ਼ਿਕਾਗੋ ਦੇ ਵਿੱਚ ਕੁਝ ਵੀ ਆਊਟ ਆਫ ਕੰਟਰੋਲ ਨਹੀਂ ਆ। ਪ੍ਰੋਟੈਸਟ ਉਹ ਲੋਕਲ ਪੁਲਿਸ ਹੈਗੀ ਆ, ਉਹ ਕਹਿੰਦੇ ਅਸੀਂ ਹੈਂਡਲ ਕਰਦੇ ਆ। ਫੈਡਰਲ ਟਰੂਪਸ ਜਿਹੜੇ ਆ ਉਹ ਬੇਲੋੜੇ ਆ, ਅਨਸੈਸਰੀ ਆ, ਅਨਵਾਂਟਡ ਆ, ਉਹਨਾਂ ਦੀ ਲੋੜ ਨਹੀਂ। ਇੱਥੇ ਇੱਕ ਲੋਕਲ ਪੁਲਿਸ ਹੁੰਦੀ ਆ। ਹਰ ਇੱਕ ਅਮਰੀਕਾ ਦੇ ਵਿੱਚ ਕਈ ਤਰ੍ਹਾਂ ਦੀਆਂ ਜਿਹੜੀਆਂ ਲਾ ਐਨਫੋਰਸਮੈਂਟ ਏਜੰਸੀ ਨੇ ਕਈ ਤਰ੍ਹਾਂ ਦੀਆਂ, ਉਹਨਾਂ ਦੇ ਵਿੱਚੋਂ ਇੱਕ ਨੈਸ਼ਨਲ ਗਾਰਡ ਨੇ।
ਇਹ ਨੈਸ਼ਨਲ ਗਾਰਡ, ਇਹ ਸਮਝਣ ਦੀ ਲੋੜ ਆ, ਇਹ ਫੁੱਲ ਟਾਈਮ ਫੌਜੀ ਨਹੀਂ ਹੁੰਦੇ ਵੀ ਬੰਦੂਕਾਂ ਲੈ ਕੇ ਇਹ ਕਿਤੇ ਬੈਠੇ ਆ ਤੇ ਜਦੋਂ ਇਹਨਾਂ ਨੂੰ ਲੋੜ ਆ ਉੱਥੇ, ਇਹ ਪਾਰਟ ਟਾਈਮ ਕੰਮ ਕਰਦੇ ਹੁੰਦੇ ਆ। ਨੈਸ਼ਨਲ ਗਾਰਡ ਜਿਹੜੇ ਆ, ਇਹ ਪਾਰਟ ਟਾਈਮ ਅਮਰੀਕਾ ਦੀ ਕਹਿ ਲਓ ਕਿ ਪਾਰਟ ਟਾਈਮ ਮਿਲਟਰੀ ਫੋਰਸ ਦਾ ਹਿੱਸਾ ਹੁੰਦਾ। ਇਹ ਬਿਲਕੁਲ ਟ੍ਰੇਨਡ ਹੁੰਦੇ ਆ ਬਾਕੀ ਸਿਪਾਹੀਆਂ ਵਾਂਗੂ, ਪਰ ਆਮ ਤੌਰ ਦੇ ਉੱਤੇ ਇਹ ਇੱਕ ਸਿਵਿਲੀਅਨ ਲਾਈਫ ਜਿਉਂਦੇ ਆ, ਜਿੱਦਾਂ ਆਮ ਬੰਦਾ ਕੋਈ ਕੰਮ ਕਰਦਾ, ਉਹ ਪਾਰਟ ਟਾਈਮ ਇਹ ਨੈਸ਼ਨਲ ਗਾਰਡ ਵਾਲਾ ਕੰਮ ਬਹੁਤੀ ਵਾਰੀ ਕਰਦੇ ਹੁੰਦੇ ਆ। ਨੈਸ਼ਨਲ ਗਾਰਡ ਨੂੰ ਬਹੁਤੇ ਇਹਨਾਂ ਨੂੰ ਸਟੇਟ ਦੀ ਗਵਰਨਰ ਕੰਟਰੋਲ ਕਰਦਾ। ਹਰ ਇੱਕ ਸਟੇਟ ਦੇ ਵਿੱਚ ਨੈਸ਼ਨਲ ਗਾਰਡ ਹੁੰਦੇ ਆ, ਇਲੀਨੋਇਸ ਦੇ ਵਿੱਚ, ਇੱਦਾਂ ਕੈਲੀਫੋਰਨੀਆ ਦੇ, ਉਹਨਾਂ ਨੂੰ ਉਹ ਸਟੇਟ ਦਾ ਗਵਰਨਰ ਕੰਟਰੋਲ ਕਰਦਾ। ਜਿਵੇਂ ਇਲੀਨੋਇਸ, ਕੈਲੀਫੋਰਨੀਆ, ਟੈਕਸਸ, ਇਹ ਸਾਰਿਆਂ ਦੇ ਵਿੱਚ ਹੈਗੇ ਆ। ਜਦੋਂ ਕੋਈ ਸਪੈਸ਼ਲ ਸਿਚੁਏਸ਼ਨ ਆ ਜਾਵੇ, ਮੰਨ ਲਓ ਕੋਈ ਇਦਾਂ ਦੀ ਹਾਲਤ ਆ ਗਈ, ਉਸ ਵੇਲੇ ਜਿਹੜੀ ਕੋਈ ਐਮਰਜੈਂਸੀ ਹਾਲਤ ਆ ਗਈ ਜਾਂ ਬਹੁਤ ਕੋਈ ਬਿਪਤਾ ਵਾਲੀ ਗੱਲ ਆ ਗਈ, ਤਾਂ ਫਿਰ ਦੇਸ਼ ਦਾ ਰਾਸ਼ਟਰਪਤੀ ਇਹਨਾਂ ਨੂੰ ਕੰਟਰੋਲ ਕਰਦਾ। ਨੈਸ਼ਨਲ ਗਾਰਡ ਆਮ ਤੌਰ ਦੇ ਉੱਤੇ ਇਹਨਾਂ ਨੇ ਐਮਰਜੈਂਸੀਜ਼ ਦੇ ਵਿੱਚ ਜਾਣਾ ਹੁੰਦਾ, ਕਿਤੇ ਕੋਈ ਹੜ੍ਹ ਆ ਗਏ, ਕਿਤੇ ਕੋਈ ਅੱਗ ਲੱਗ ਗਈ, ਕਿਤੇ ਕੋਈ ਹਰੀਕਨ ਆ ਗਿਆ, ਕਿਤੇ ਸਨੋ ਸਟਾਰਮ, ਅਰਥਕੁਇਕ ਕੁਛ ਵੀ ਆ ਗਿਆ, ਕਿਸੇ ਥਾਂ ਦੇ ਉੱਤੇ ਕੋਈ ਜਿਹੜੀ ਕੋਈ ਦੰਗੇ ਹੋ ਗਏ, ਕਿਤੇ ਕੋਈ ਬਹੁਤ ਵੱਡੀਆਂ ਐਮਰਜੈਂਸੀਜ਼ ਆ ਗਈਆਂ, ਉੱਥੇ ਇਹ ਨੈਸ਼ਨਲ ਗਾਰਡ ਜਿਹੜੇ ਆ ਇਹ ਭੇਜੇ ਜਾਂਦੇ ਆ। ਇਹ ਯੂ ਐਸ ਦੀ ਬਾਕੀ ਆਰਮੀ ਵਰਗੇ ਨਹੀਂ ਹੁੰਦੇ, ਨਾ ਹੀ ਇਹਨਾਂ ਨੂੰ ਰਾਸ਼ਟਰਪਤੀ ਕੰਟਰੋਲ ਕਰਦਾ ਆ। ਇਹ ਡੋਮੈਸਟਿਕ ਕੰਮ ਦੇ ਲਈ ਹੁੰਦੇ ਆ, ਦੇਸ਼ ਦੇ ਅੰਦਰ ਜਿਨ੍ਹਾਂ ਨੇ ਇਦਾਂ ਦਾ ਕੁਝ ਕਰਨਾ ਹੁੰਦਾ। ਨੈਸ਼ਨਲ ਗਾਰਡ ਪੁਲਿਸ ਵਾਂਗੂ ਐਕਟ ਕਰ ਸਕਦੇ ਆ ਕਦੇ ਕਦੇ, ਯੂਜੂਅਲੀ ਇਹ ਕਰਦੇ ਨਹੀਂ, ਪਰ ਜਦੋਂ ਗਵਰਨਰ ਕਿਸੇ ਬਿਲਡਿੰਗ ਨੂੰ ਗਾਰਡ ਕਰਨਾ ਹੋਵੇ, ਕਿਸੇ ਭੀੜ ਨੂੰ ਕੰਟਰੋਲ ਕਰਨਾ ਹੋਵੇ। ਹੁਣ ਇਹਨਾਂ ਦੀ ਫੈਡਰਲਾਈਜੇਸ਼ਨ ਦਾ ਚੱਕਰ ਪਿਆ ਆ ਵੀ ਹੈ ਤਾਂ ਸਟੇਟ ਦੇ ਆ, ਪਰ ਫੈਡਰਲ ਜਿਹੜੀ ਸਰਕਾਰ ਆ ਜਾਂ ਉੱਥੇ ਜਿਵੇਂ ਟਰੰਪ ਪ੍ਰਸ਼ਾਸਨ ਆ, ਉਹ ਚਾਹੁੰਦੇ ਆ ਕਿ ਅਸੀਂ ਇਹਨਾਂ ਨੂੰ ਕੰਟਰੋਲ ਕਰੀਏ। ਉਸ ਮਾਮਲੇ ਨੂੰ ਲੈ ਕੇ ਫਿਰ ਇਹਨਾਂ ਦਾ ਕਾਫੀ ਰੌਲਾ ਰੱਪਾ ਜਿਹੜਾ ਇਹਦੇ ਉੱਤੇ ਪਿਆ ਆ। ਸੋ ਕਈ ਥੋੜੇ ਬਹੁਤ ਲਿਮਟਿਡ ਕੇਸਸ ਦੇ ਵਿੱਚ ਇਹ ਲਾ ਐਨਫੋਰਸ ਕਰਦੇ ਆ, ਪਰ ਅਦਰਵਾਈਜ਼ ਇਹ ਮਤਲਬ ਪਾਰਟ ਟਾਈਮ ਹੁੰਦੇ ਆ। ਜਿੱਦਾਂ ਵੀਕਐਂਡ ਦੇ ਉੱਤੇ ਇਹਨਾਂ ਨੇ ਕੰਮ ਕਰਨਾ, ਵੈਸੇ ਕੰਮ ਕੋਈ ਹੋਰ ਕਰਦੇ ਹੁੰਦੇ ਆ ਵੀਕਐਂਡ ਦੇ ਉੱਤੇ, ਜਾਂ ਚਾਰ ਦਿਨ ਕੋਈ ਟ੍ਰੇਨਿੰਗ ਜਾਂ ਇਦਾਂ ਇਹਨਾਂ ਦਾ ਥੋੜਾ ਬਹੁਤਾ ਜਿਹਾ ਕੰਮ ਹੁੰਦਾ, ਉਸ ਉਹ ਉਹ ਸਟੇਟ ਦੇ ਵਿੱਚ ਹੁੰਦੇ। ਹੁਣ ਇਹਨਾਂ ਨੂੰ ਲੈ ਕੇ ਇਹ ਸਾਰੇ ਅਮਰੀਕਾ ਦੇ ਵਿੱਚ ਜਿਹੜਾ ਕਈ ਥਾਵਾਂ ਦੇ ਉੱਤੇ ਪਿਆ, ਤੇ ਹੁਣ ਇਹ ਇੱਥੇ ਇਲੀਨੋਇਸ ਦੇ ਵਿੱਚ, ਸ਼ਿਕਾਗੋ ਦੇ ਵਿੱਚ ਉਹਨਾਂ ਨੇ ਕਹਿ ਦਿੱਤਾ ਆ। ਤੇ ਕੋਰਟ ਨੇ ਖਾਸ ਤੌਰ ਦੇ ਉੱਤੇ ਇਹ ਕਿਹਾ ਕਿ ਜਿਹੜਾ ਇੱਕ ਐਕਟ ਆ, ਉਹ ਬਹੁਤ ਸਖਤੀ ਦੇ ਨਾਲ ਇਸ ਗੱਲ ਨੂੰ ਲਿਮਟ ਕਰਦਾ ਵੀ ਮਿਲਟਰੀ ਦੇਸ਼ ਦੇ ਅੰਦਰਲੇ ਪਾਸੇ ਨਹੀਂ ਲਈ ਜਾ ਸਕਦੀ। ਜਿਹੜੇ ਗਾਰਡ ਟਰੂਪਸ ਨੇ, ਇਹਨਾਂ ਨੂੰ ਵੀ ਉਸੇ ਤਹਿਤ ਹੀ ਰੱਖਿਆ ਜਾਊਗਾ ਬਈ ਇਹਨਾਂ ਦੀ ਡਿਪਲੋਇਮੈਂਟ ਨੂੰ ਰੋਕਣਾ ਅਸਲ ਦੇ ਵਿੱਚ ਉਹ ਹੁਣ ਮਤਲਬ ਉਹਨਾਂ ਨੇ ਇੱਕ ਫੈਸਲਾ ਕਰ ਦਿੱਤਾ ਵੀ ਹੁਣ ਲਈ ਇਹਨੂੰ ਰੋਕ ਲਓ। ਸੋ ਇਹ ਨੇਸ਼ਨ ਵਾਈਡ ਰੂਲਿੰਗ ਜਿਹੜੀ ਬਹੁਤ ਇੰਪੋਰਟੈਂਟ ਆ, ਕੱਲੇ ਸ਼ਿਕਾਗੋ ਦੀ ਗੱਲ ਨਹੀਂ ਆ। ਉਸ ਤੋਂ ਬਾਅਦ ਜਿਹੜਾ ਐਗਜ਼ਾਮਪਲ ਜਿਹੜੀਆਂ ਹੈਗੀਆਂ ਪੋਰਟਲੈਂਡ ਦੇ ਵਿੱਚ, ਲਾਸ ਐਂਜਲਸ ਦੇ ਵਿੱਚ, ਜਿਹਨਾਂ ਇੰਨੀਆਂ ਸਾਰ ਥਾਵਾਂ ਦੇ ਵਿੱਚ ਜੋ ਕੁਝ ਉਹਨਾਂ ਨੇ ਕੀਤਾ ਸੀ ਜਾਂ ਕੀਤਾ ਜਾ ਰਿਹਾ ਆ ਉਸ ਮਾਮਲੇ ਦੇ ਵਿੱਚ। ਔਰ ਜਿਹੜੇ ਜਸਟਿਸ ਜਸਟਿਸਿਸ ਨੇ, ਜਿਹੜੇ ਜੱਜ ਨੇ, ਉਹਨਾਂ ਦੇ ਵਿੱਚ ਬਹੁਤ ਸਾਰਾ ਅਸਹਿਮਤੀ ਆ। ਜਿਹੜੇ ਕੰਜ਼ਰਵੇਟਿਵ ਜਸਟਿਸਸ ਨੇ ਉੱਥੇ, ਜਿਹੜੇ ਐਟੀਲੋ ਥਾਮਸ ਜਾਂ ਜਿਹੜੇ ਗਰਾਊਸ ਨੇ, ਉਹਨਾਂ ਨੇ ਇਹ ਕਿਹਾ ਕਿ ਕੋਰਟ ਨੂੰ ਪ੍ਰੈਜ਼ੀਡੈਂਟ ਦੀ ਜੱਜਮੈਂਟ ਦੇ ਉੱਤੇ ਸਵਾਲ ਨਹੀਂ ਕਰਨਾ ਚਾਹੀਦਾ। ਮਤਲਬ ਉਹ ਇਸ ਫੈਸਲੇ ਦੇ ਨਾਲ ਅਸਹਿਮਤ ਹੋਏ ਆ। ਸੋ ਦੇਖੋ ਹੁਣ ਇਹਦਾ ਵੱਡਾ ਮਤਲਬ ਇਸ ਫੈਸਲੇ ਦਾ ਕੀ ਨਿਕਲਦਾ ਤੇ ਕਿੱਥੇ ਕੁ ਗੱਲ ਜਾ ਕੇ ਮੁੱਕਦੀ ਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।